ਇੱਕ ਬਹੁਤ ਹੀ ਮੰਦਭਾਗੀ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਸੜਕ ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਹੈ। ਸੀਨੀਅਰ ਕਾਂਸਟੇਬਲ ਨਵਜੋਤ ਸਿੰਘ ਇਸ ਹਾਦਸੇ ਦੇ ਵਿੱਚ ਮਾਰੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦਰਖਤ ਨਾਲ ਟਕਰਾਈ, ਜਿਸ ਤੋਂ ਬਾਅਦ ਇਹ ਹਾਦਸਾ ਹੋਇਆ। ਹਾਲਾਂਕਿ ਹਾਦਸੇ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਕਿਵੇਂ ਵਾਪਰਿਆ। ਜਾਣਕਾਰੀ ਇਹ ਵੀ ਹੈ ਕਿ ਕਿਸੇ ਅਧਿਕਾਰੀ ਨੂੰ ਛੱਡ ਕੇ ਸੀਨੀਅਰ ਕਾਂਸਟੇਬਲ ਨਵਜੋਤ ਸਿੰਘ ਵਾਪਸ ਆ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰਿਆ। ਬਹੁਤ ਹੀ ਬੁਰੇ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਵੀ ਉੱਡੇ ਨੇ। ਸਰਕਾਰੀ ਗੱਡੀ ਬੁਰੇ ਤਰੀਕੇ ਦੇ ਨਾਲ ਧਵਸਤ ਹੋਈ ਪਈ ਹੈ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਮੰਦਭਾਗੀ ਖਬਰ ਹੈ ਬਠਿੰਡਾ ਤੋਂ, ਜਿੱਥੇ ਇੱਕ ਪੁਲਿਸ ਅਧਿਕਾਰੀ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਲਗਾਤਾਰ ਸਕਰੀਨ ਤੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਸੋ ਇਹ ਖਤਾਨਾ 'ਚ ਗੱਡੀ ਤੇ ਇਧਰ ਨਿੰਮ ਦੇ ਦਰਖਤ 'ਚ ਵੱਜੀ ਆ। ਦਿਉਣ ਬੱਸ ਅੱਡੇ ਕੋਲ ਰੋਡ ਦੇ ਉੱਪਰ ਹੀ ਆ, ਉਧਰਲੇ ਪਾਸਿਓਂ। ਸੋ
ਡੀਐਸਪੀ ਨੂੰ ਛੱਡਣ ਆਈ ਸੀ ਰਾਤ ਨੂੰ ਆਈ ਸੀਗੀ।
ਹੈਂ,
ਇਹ ਮੁੰਡਾ ਜਿਹੜੀ ਤੇ ਮੌਤ ਹੋਈ ਹੈ, ਮਰਡਰ ਹੋਇਆ ਇਹਦਾ ਰਾਤ, ਪੱਕਾ ਤਾਂ ਪਤਾ ਨਹੀਂ ਕਾਗਜ਼ਾਂ 'ਚ।
ਕਿੱਥੋਂ ਕਿੱਥੋਂ ਹੋਊਗਾ?
ਮੁਕਤਸਰੋਂ ਆ।
ਡੈਥ ਹੋ ਗਈ?
ਮੈਨੂੰ ਇਹ ਦਫ਼ਤਰੋਂ ਫੋਨ ਆਇਆ ਬਸ।
ਨਹੀਂ, ਕਲੀਅਰ ਆ ਵੀ ਡੈਥ ਹੋ ਗਈ ਉਹਦੀ?
ਹਾਂਜੀ ਹਾਂਜੀ, ਦੇਖੋ ਰਾਤ ਹੀ ਹੋ ਗਈ ਸੀ ਇੱਥੇ ਹੀ।
ਅੱਛਾ, ਇਹ ਪੁਲਿਸ ਕੋਈ ਅਧਿਕਾਰੀ ਨੂੰ ਛੱਡਣ ਕੇ ਜਾਂਦੇ ਸੀ?
ਸਰਕਾਰੀ ਗੱਡੀ ਉਹ ਪਿਛਲੇ ਪਾਸੇ Punjab Police ਲਈ ਹੈ।
ਆਹੋ, ਮੈਨੂੰ ਸਮਝ ਗਿਆ ਵੀ ਜਿਹੜਾ ਚਲਾਉਂਦਾ ਸੀ ਉਹਦੀ ਡੈਥ ਹੋ ਗਈ।
ਉਹ ਬਸ ਕੱਲਾ ਹੀ ਸੀ, ਇੱਕ ਹੀ ਸੀ ਇਹ 'ਚ।
ਅੱਛਾ, ਛੱਡ ਕੇ ਮੁੜਿਆ ਸੀ?
ਹਾਂ, ਛੱਡ ਕੇ ਬਠਿੰਡੇ ਮੁੜਦਾ ਸੀ, ਮੁਕਤਸਰ ਜਾਂਦਾ ਸੀ ਇਹ।
ਅੱਛਾ, ਬਠਿੰਡੇ ਇੱਕ ਪੁਲਿਸ ਅਧਿਕਾਰੀ।
ਮੈਂ ਵੀ ਦਫ਼ਤਰੋਂ ਪੁੱਛਿਆ ਨਾ ਫੋਨ ਕਰਕੇ, ਮੈਂ ਗਰੁੱਪ 'ਚ ਫੋਟੋਆਂ ਪਾਈਆਂ ਗੱਡੀ ਦੀਆਂ, ਉਹਨਾਂ ਨੇ ਦੱਸਿਆ ਮੈਨੂੰ ਐਵੇਂ ਕਰਕੇ ਮੌਤ ਹੋ ਗਈ ਮੁੰਡੇ ਦੀ, ਇੱਥੇ ਹੀ ਹੋ ਗਈ ਸੀ ਮੌਤ ਉਹਦੀ।
ਹਾਂ, ਹੈਗੀਆਂ ਤੁਹਾਡੇ ਕੋਲ? ਅੱਛਾ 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 ਜੀ। ਸੋ ਆਸ-ਪਾਸ ਜਿਹੜੇ ਰਾਤ ਲੋਕਾਂ ਨੇ ਕੱਢਿਆ ਤੇ ਉਹਨਾਂ ਨੇ ਦੱਸਿਆ ਵੀ ਜਿਹੜਾ ਇੱਕ ਡਰਾਈਵਰ ਸੀਗਾ, ਪੁਲਿਸ ਮੁਲਾਜ਼ਮ ਸੀ, ਤੇ ਕਿਸੇ ਅਫਸਰ ਨੂੰ ਬਠਿੰਡੇ ਛੱਡ ਕੇ ਤੇ ਵਾਪਸ ਸ੍ਰੀ ਮੁਕਤਸਰ ਸਾਹਿਬ ਜਾ ਰਿਹਾ ਸੀ। ਤੇ ਇਹ ਗੱਡੀ ਤੁਹਾਨੂੰ ਦਿਖਾਉਣੇ ਆ ਵੀ ਹੈ ਵੀ ਇਹ
ਬਾਕੀ ਸਟੇਟਮੈਂਟ ਮੇਰੇ ਫੋਨ 'ਚ ਆ ਗਈ ਹੋਊਗੀ, ਉਹ ਤਾਰਾ ਆ ਜਾਊਗਾ।
ਪੁਲਿਸ ਦੀ ਗੱਡੀ ਹੈ, ਇਹ ਮਹਿੰਦਰਾ, ਤੇ ਆਹ ਨੰਬਰ ਆ ਜੀ।
ਆਹ ਦੇਖ ਬੱਤੀ ਅੰਦਰ ਪਈ ਹੈ, ਬੱਤੀ ਅੰਦਰ ਪਈ ਹੈ ਗੱਡੀ ਦੀ, ਬੱਤੀ ਉਹਨੇ ਆਉਂਦੇ ਨੇ ਲਾ ਲਈ ਇਕੱਲੇ ਨੇ ਰਾਤ ਨੂੰ।
ਹੈਂ,
ਬੱਤੀ ਲਾ ਨਹੀਂ ਨਾ ਆਪਾਂ ਤੋਂ।
ਹਾਂ
ਉਹ ਦੇਖ ਅੰਦਰ ਪਈ ਹੈ ਬੱਤੀ ਸਰਕਾਰੀ, ਉਹ ਪਈ ਹੈ ਸਰਕਾਰੀ ਬੱਤੀ ਅੰਦਰ
ਹਾਂ।
ਵਿੱਚ।
ਤੇ ਇਹ ਤਾਂ ਇਹਦੇ ਚ ਪੂਰੀ ਆ ਵੇਖੋ ਪੱਟਿਆ ਕਿੰਨਾ ਹੁਣ ਖੱਡਾ।
ਮੈਂ ਕਹਿੰਦਾ ਬਾਈ ਜੀ ਆਹ ਦੇਖੋ, ਇੱਥੇ ਤੱਕ ਸੀਟ ਖਤਮ ਹੋ ਗਈ, ਤਾਂ ਹੀ ਮੁੰਡੇ ਦੀ ਮੌਤ ਹੋਈ ਨਾ। ਦੇਖੋ ਡਰਾਈਵਰ ਸੀਟ ਦੇ ਨਾਲ ਜਮਾਂ ਸਟੀਅਰਿੰਗ ਲੱਗ ਗਿਆ।
ਹਾਂ, ਡਰਾਈਵਰ ਤੇ
ਇਹ ਤਾਂ ਹਜੇ ਬਲੈਰੋ ਗੱਡੀ ਮਰੂਤੀ ਮਰਾਤੀ ਹੁੰਦੀ ਜਾਂ ਕੋਈ ਹੋਰ ਗੱਡੀ ਹੁੰਦੀ ਤਾਂ ਮੈਂ ਕਹਿੰਦਾ ਸਾਰੀ ਗੱਡੀ ਪਾਟ ਜਾਂਦੀ ਬਈ। ਇਹ ਤਾਂ ਸਾਰਾ ਹੁੰਦਾ ਹੀ ਲੋਹਾ, ਮੂੰਹ ਤੱਕ ਗਾਡਰ ਉਹ ਦੇਖੋ ਉੱਤੋਂ ਤੱਕ ਚਾਸੀ ਇਹਦੀ ਉਹ ਸੀ।
ਹਾਂ, ਹੂੰ ਹੂੰ, ਸਹੀ ਗੱਲ। ਆਹ ਵੇਖੋ, ਉਹ ਵੀ ਦੂਹਰਾ ਕਰਿਆ ਪਿਆ, ਗਾਡਰ ਵੀ ਦੂਹਰਾ ਕਰਿਆ ਪਿਆ।
ਹਾਂ ਉਹੀ ਕਹਿਣਾ ਮੈਂ। ਬਾਕੀ ਇਹ ਸਮਾਨ ਇਹ ਮੁੰਡੇ ਦਾ ਕੋਈ ਹੋਰ ਵੀ ਹੋ ਸਕਦਾ ਵਿੱਚ ਇਹਦੇ।
ਨਹੀਂ, ਲੈ ਗਏ ਹੋਣੇ ਆ, ਰਾਤ ਤੋਂ ਆਏ ਸੀ, ਤੋਂ ਬਾਅਦ ਵੀ ਆਏ ਹੋਣੇ ਆ।
ਆਪਣੇ ਪਿੰਡੋਂ ਸ਼ਾਂਤੀ ਦਾ ਮੁੰਡਾ ਕਿਹੜਾ ਕਹਿੰਦਾ ਦੱਸਦੇ ਆ।